ਇੱਥੇ ਆ ਕੇ ਵਿਜ਼ਿਟ ਕਰਨ ਉਹ ਇਸ ਜਿਹੜੀ ਗੰਗਾ, ਪਰ ਐਵੇਂ ਦੇ ਜਲ ਦੇ ਇਸ਼ਨਾਨ ਕਰਨ ਦਾ ਮੌਕਾ ਕਿਸੇ ਕਿਸੇ ਨੂੰ ਮਿਲਦਾ। ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਹਨਾ, ਆ ਕੇ ਦੇਖੋ ਕਿ ਇੱਥੇ ਕਿੰਨੇ ਕੁ ਰੰਗ ਬੰਨੇ ਹੋਏ ਨੇ ਸ਼੍ਰੀ ਗੁਰੂ ਰਵਿਦਾਸ ਜੀ ਨੇ। ਤੇ ਤੁਸੀਂ ਉਮਰ ਕੋਈ ਜ਼ਿਆਦਾ ਨਹੀਂ ਸੀ ਹੈਗੀ, ਇਹ ਸਿਰਫ 8 ਸਾਲ ਦੀ ਆਯੂ ਸੀਗੀ। ਸੱਤ ਮੰਜ਼ਿਲਾ ਮੰਦਿਰ ਬਣਿਆ ਹੋਇਆ ਹੈਗਾ, ਪਹਿਲਾਂ ਮੈਂ ਦਿਖਾ ਚੁੱਕੀ ਹੈਗੀ। ਤੇ ਇੱਧਰ ਇਹ ਜਿਹੜਾ ਇਹ ਵਾਲਾ ਗੁਰਦੁਆਰਾ ਹੈਗਾ ਮਤਲਬ। ਹਾਂਜੀ, welcome back on our YouTube channel Fateh Vlog। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਆਪਾਂ ਪਿੰਡ ਪਾਂਡਵਾ ਦੇ ਵਿੱਚ ਪਹੁੰਚ ਚੁੱਕੇ ਆਂਗੇ। ਤੇ ਇੱਥੇ ਦਾ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੇਟ ਬਣ ਰਿਹਾ ਹੈਗਾ, ਇਹ ਬਣ ਰਿਹਾ ਜੀ ਲੰਗਰ ਘਰ, ਹਨਾ। ਉਧਰ ਵੀ ਤੁਸੀਂ ਮੈਂ ਦੇਖਿਆ ਦਿਖਾਇਆ ਸੀ ਨਾ ਤੁਹਾਨੂੰ ਕਿ ਇਹ ਲੰਗਰ ਘਰ ਹੈਗਾ, ਪਰ ਹੁਣ ਇੱਧਰ ਬਣਾ ਰਹੇ ਨੇਗੇ ਇਹ। ਤੇ ਜਿਹੜੀ ਇਹ ਵਾਲੀ ਬਿਲਡਿੰਗ ਆ, ਤੁਸੀਂ ਦੇਖ ਕੇ ਸੋਚ ਰਹੇ ਹੋਗੇ ਕਿ ਸ਼ਾਇਦ ਇਹ ਕੋਈ ਮੰਦਿਰ ਆ, ਗੁਰਦੁਆਰਾ, ਹਨਾ, ਪਰ ਇਹ ਐਵੇਂ ਦਾ ਕੁਛ ਨਹੀਂ। ਇਹ ਹੈਗਾ ਜੀ ਇੱਥੇ ਦਾ ਸਕੂਲ, ਜਿਹੜਾ ਸਕੂਲ ਮਤਲਬ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਹੀ ਬਣਿਆ ਹੋਇਆ ਹੈਗਾ। ਤੁਸੀਂ ਸਾਹਮਣੇ ਦੇਖ ਰਹੇ ਹੋ ਸ਼੍ਰੀ ਗੁਰੂ ਰਵਿਦਾਸ ਮਾਡਲ ਸਕੂਲ, ਠੀਕ ਹੈ ਜੀ, ਪਾਂਡਵਾ। ਤੇ ਇੱਥੇ ਦੇ ਲੋਕਾਂ ਦਾ ਇੰਨੀ ਸ਼ਰਧਾ ਕਿ ਆਪਣੇ ਬੱਚਿਆਂ ਨੂੰ ਵੀ ਇਸ ਸਕੂਲ ਦੇ ਵਿੱਚ ਹੀ ਸਟੱਡੀ ਕਰਵਾ ਰਹੇ ਨੇ, ਠੀਕ ਹੈ ਜੀ। ਤੇ ਇੱਥੋਂ ਅੱਗੇ ਸਾਰੀ ਬਿਲਡਿੰਗ, ਇਹ ਸਾਰੀ ਮਤਲਬ ਸਕੂਲ ਦੇ ਬਿਹਾਫ 'ਤੇ ਬਣੀ ਹੋਈ ਹੈਗੀ। ਇਹ ਸਾਰਾ ਸਕੂਲ ਦਾ ਹੈਗਾ, ਸਕੂਲ ਦੀਆਂ ਬੱਸਾਂ ਖੜ੍ਹੀਆਂ ਨੇ, ਤੁਸੀਂ ਦੇਖ ਰਹੇ ਹੋਗੇ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਜਾਵਾਂਗੇ ਜਦੋਂ ਅਸੀਂ, ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਮਤਲਬ ਇੱਥੇ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਕਿ ਸਰੋਵਰ ਬਣਿਆ ਹੋਇਆ ਹੈਗਾ, ਉਹ ਵੀ ਪਿੰਡ ਪਾਂਡਵਾ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਥੋੜ੍ਹਾ ਤੁਸੀਂ ਇੱਧਰ ਨੂੰ ਆਉਣਾ ਗਾ, ਉੱਥੋਂ ਪੁੱਛ ਲਿਓ। ਜਦੋਂ ਤੁਸੀਂ ਸੱਤ ਮੰਜ਼ਲੀ ਮੰਦਿਰ ਦੇਖੋਗੇ ਨਾ, ਉੱਥੋਂ ਜਦੋਂ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਉਹ ਸਰੋਵਰ ਦੀ ਜਿਹੜੀ ਲੋਕੇਸ਼ਨ ਦੇਣਗੇ। ਤੇ ਉਹਦਾ ਸਰੋਵਰ ਦਾ ਇੱਕ ਹਿੱਸਾ ਇਹ ਹੈਗਾ ਕਿ ਇੱਕ ਸਕੂਲ ਬਣਿਆ ਹੋਇਆ ਹੈਗਾ ਤੇ ਇੱਕ ਹਿੱਸਾ ਸਰੋਵਰ ਬਣਿਆ ਹੋਇਆ ਤੇ ਇੱਕ ਸਾਈਡ ਲੁਕਣ ਮਚਾਈ ਆ ਜਿਹੜਾ ਮੰਦਿਰ ਬਣਿਆ ਹੋਇਆ ਤੇ ਉਸ ਤੋਂ ਅੱਗੇ ਜਾ ਕੇ ਇਹਨਾਂ ਦੇ ਮਾਤਾ ਪਿਤਾ ਜੀ ਦੇ ਨਾਮ 'ਤੇ ਸਥਾਨ ਬਣਿਆ ਹੋਇਆ, ਠੀਕ ਹੈ ਜੀ। ਹੁਣ ਮੈਂ ਕੱਲੀ ਕੱਲੀ ਚੀਜ਼ ਤੁਹਾਨੂੰ ਫੁੱਲ ਡਿਟੇਲਿੰਗ ਦੇ ਨਾਲ ਦਊਂਗੀ, ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਦਾ ਬਟਨ ਦਬਾ ਦੇਣਾ ਗਾ, ਠੀਕ ਹੈ ਜੀ। ਤੇ ਕਮੈਂਟ ਕਰਕੇ ਲਾਸਟ ਦੇ ਵਿੱਚ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ। ਵੈਸੇ ਤਾਂ ਵਲੌਗ ਵੈਸੇ ਹੀ ਬਹੁਤ ਵਧੀਆ ਹੋਣੇ ਵਾਲਾ, ਸੋ ਕਮੈਂਟ ਬਾਕਸ ਦੇ ਵਿੱਚ ਹੁਣੇ ਕਮੈਂਟ ਪਾ ਦਿਓ ਤੇ ਲਾਈਕ ਦਾ ਬਟਨ ਵੀ ਵੀਡੀਓ ਦੇ ਚੱਲਦੇ ਚੱਲਦੇ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ ਕਿ ਕਿਵੇਂ ਦਾ ਗਾ, ਉਹ ਵੀ ਹੁਣੇ ਤੁਸੀਂ ਦਬਾ ਦਿਓ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਲੈ ਚੱਲਦੇ ਤੁਹਾਨੂੰ ਸਰੋਵਰ ਦੇ ਵੱਲ, ਜੋ ਕਿ ਨਿਹਾਇਤ ਹੀ ਖੂਬਸੂਰਤ ਹੈਗਾ। ਤੇ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਸਿਰਫ ਇੱਕੋ ਇੱਕ ਸਰੋਵਰ ਹੈਗਾ ਜਿਹੜਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਕੇ ਇੱਥੇ ਭੂਲ ਭੁਲੱਈਆ ਲੱਗ ਰਿਹਾ ਹੋਊਗਾ, ਬਹੁਤ ਹੀ ਇੰਟਰਸਟਿੰਗ ਆ ਜਿਹੜਾ ਇਹ ਵੀਡੀਓ ਹੋਣ ਜਾ ਰਹੀ ਹੈਗੀ। ਸੋ ਤੁਸੀਂ ਨੇ ਕਿਤੇ ਨਹੀਂ ਜਾਣਾ, ਬਣੇ ਰਹਿਣਾ ਗਾ। ਇਹ ਹੈਗਾ ਜਿਹੜਾ ਬੀਬੀਆਂ ਦੇ ਲਈ ਸਰੋਵਰ ਬਣਿਆ ਹੋਇਆ ਹੈਗਾ।
ਠੀਕ ਹੈ ਜੀ। ਸਫਾਈ ਤੁਸੀਂ ਦੇਖ ਰਹੇ ਹੋਗੇ ਕਿ ਬਹੁਤ ਹੀ ਜ਼ਿਆਦਾ ਰੱਖੀ ਗਈ ਹੈ। ਦੋ ਇਹਦੇ ਦਰਵਾਜ਼ੇ ਰੱਖੇ ਗਏ ਨੇਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹ ਜਿਹੜੇ ਭਾਈ ਨੇਗੇ ਉਹ ਬਾਹਰ ਇਸ਼ਨਾਨ ਕਰ ਸਕਦੇ ਨੇ ਤੇ ਬੱਚੇ ਵੀ ਬਾਹਰ ਇਸ਼ਨਾਨ ਕਰ ਸਕਦੇ ਨੇਗੇ। ਤੇ ਇਹ ਬਣਿਆ ਹੋਇਆ ਜੀ ਮੰਦਿਰ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ। ਤੁਸੀਂ ਪਹਿਲਾਂ ਤਾਂ ਉਹਨਾਂ ਦੇ ਦਰਸ਼ਨ ਕਰੋ ਤੇ ਫਿਰ ਆਪਣੀ ਅਰਦਾਸ ਬੇਨਤੀ ਕਰੋ ਤੇ ਉਸ ਤੋਂ ਬਾਅਦ ਚੈਨਲ ਦੇ ਉੱਤੇ ਆ ਕੇ ਫੇਰ ਉਸੇ ਤਰ੍ਹਾਂ ਕੰਟੀਨਿਊ ਹੋ ਜਾਓ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਜਿੱਦਾਂ ਕਿ ਇਹ ਸਾਰਾ ਬਣਿਆ ਹੋਇਆ ਸਰੋਵਰ, ਉਹ ਮੈਂ ਤੁਹਾਨੂੰ ਸਾਰਾ ਆਪਦਾ ਤੋਂ ਘੁੰਮ ਕੇ ਦਿਖਾਉਂਗੀ, ਠੀਕ ਹੈ ਜੀ, ਕਿ ਕਿੰਨਾ ਹੀ ਇਹ ਸੋਹਣਾ ਬਣਿਆ ਹੋਇਆ, ਜਿਹਨੂੰ ਦੇਖ ਕੇ ਭੁੱਖ ਲਹਿੰਦੀ ਹੈਗੀ, ਹੈ ਨਾ। ਭੁੱਖ ਲੋਕਾਂ ਦਾ ਤਾਂ ਪਾਣੀ ਨੂੰ ਦੇਖ ਕੇ ਪਿਆਸ ਲਹਿੰਦੀ ਹੈਗੀ, ਪਰ ਇਹ ਸਰੋਵਰ ਨੂੰ ਦੇਖ ਕੇ ਪਿਆਸ ਦੇ ਨਾਲ ਨਾਲ ਭੁੱਖ ਵੀ ਲਹਿੰਦੀ ਹੈਗੀ, ਕਿਉਂਕਿ ਇਹਦੀ ਇੰਨੀ ਖੂਬਸੂਰਤੀ ਬਣਾਈ ਗਈ। ਤੁਸੀਂ ਕੰਧਾਂ 'ਤੇ ਕਲਾਕਾਰੀ ਦੇਖ ਰਹੇ ਹੋਗੇ। ਫਿਲਹਾਲ ਤਾਂ ਇਹ ਬਣ ਰਿਹਾ ਗਾ ਤੇ ਕੁਛ ਹਿੱਸਾ ਜਿਹੜਾ ਉਹ ਬਣ ਚੁੱਕਿਆ ਹੈਗਾ। ਤੁਸੀਂ ਦੇਖ ਰਹੇ ਹੋ ਕਿ ਕਿੰਨਾ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ ਤੇ ਸਭ ਤੋਂ ਜ਼ਿਆਦਾ ਜਿਹੜੀ ਇਹਦੀ ਖੂਬਸੂਰਤੀ ਤੁਹਾਨੂੰ ਮੋਹਦੀ ਆ। ਸਾਹਮਣੇ ਜਿਹੜਾ ਤਿੰਨ ਮੰਜ਼ਿਲਾ ਮੰਦਿਰ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮਤਲਬ ਫੇਰ ਭਾਈਆਂ ਦੇ ਲਈ, ਬੀਬੀਆਂ ਦੇ ਲਈ ਅਲੱਗ-ਅਲੱਗ ਅਰੇਂਜਮੈਂਟ ਕੀਤਾ ਗਿਆ ਹੈਗਾ ਬੱਚਿਆਂ ਦੇ ਲਈ, ਤਾਂ ਕਿ ਬੱਚੇ ਅੱਗੇ ਨਾ ਜਾਣ। ਡੀਪ ਬਣਾਇਆ ਗਿਆ ਅੱਗੇ, ਹੈ ਨਾ। ਤੁਸੀਂ ਦੇਖ ਰਹੇ ਹੋ ਕਿ ਰੇਲਿੰਗ ਲਾਈ ਗਈ ਹੈਗੀ ਕਿ ਬੱਚੇ ਦਾ ਗਿਰਨ ਦਾ ਕੋਈ ਖਤਰਾ ਨਾ ਬਣਿਆ ਰਹੇ। ਸੋ ਇੱਥੇ ਤੁਸੀਂ ਆ ਕੇ ਇਸ਼ਨਾਨ ਕਰ ਸਕਦੇ ਹੋਗੇ ਕਿਸੇ ਵੀ ਦੁੱਖ ਦਰਦ ਬਿਮਾਰੀ ਨੂੰ ਲੈ ਕੇ, ਖਾਸ ਕਰਕੇ ਚਮੜੀ ਦੇ ਰੋਗ ਨੂੰ, ਠੀਕ ਹੈ ਜੀ।
ਤੇ ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਪਿੰਡ ਪਾਂਡਵਾ, ਹਨਾ, ਫਗਵਾੜੇ ਦੇ ਵਿੱਚ ਪੈਂਦਾ ਗਾ। ਤੇ ਮੈਂ ਇੱਥੇ ਆ ਕੇ ਬਹੁਤ ਹੀ ਸਰਪ੍ਰਾਈਜ਼ ਹੋਈ ਹਾਂ ਕਿ ਪੂਰੇ ਪੰਜਾਬ ਦੇ ਵਿੱਚ, ਹਨਾ, ਪੰਜਾਬ ਲੈਵਲ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੱਥੇ ਸਿਰਫ ਇੱਕ ਇੱਕ ਸਰੋਵਰ ਹੈਗਾ, ਜਿਹੜੇ ਕਿ ਉੱਥੋਂ ਹੀ ਮਤਲਬ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਆਪਾਂ ਕਿ ਆਕਾਸ਼ਬਾਣੀ ਹੁੰਦੀ ਹੁੰਦੀ ਉਹ ਚੀਜ਼ ਹੋਈ ਸੀ ਕਿ ਵੀ ਇੱਥੇ ਸਰੋਵਰ ਬਣਨਾ ਚਾਹੀਦਾ ਗਾ। ਤੇ ਪੰਜਾਬ ਦੇ ਵਿੱਚ ਇੱਕ ਇੱਕ ਸਰੋਵਰ ਹੈਗਾ ਜਿਹਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਆ ਕੇ ਪਾਂਡਵਾਂ ਦੇ ਵਿੱਚ, ਫਗਵਾੜਾ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ ਪਿੰਡ ਪਾਂਡਵਾ। ਦੇਖਣ ਤੋਂ ਤੁਸੀਂ ਪਿੰਡ ਦੇ ਵਿੱਚ ਸੋਚ ਵੀ ਨਹੀਂ ਸਕਦੇ ਕਿ ਇੱਕ ਪਿੰਡ ਦੇ ਵਿੱਚ ਇੰਨੇ ਵੱਡੇ ਲੈਵਲ ਦੇ ਉੱਪਰ ਜਿਹੜਾ ਗੁਰੂ ਘਰ ਹੈ, ਜਿਹੜਾ ਮੰਦਿਰ ਹੈਗਾ ਬਣਾਇਆ ਗਿਆ ਹੈਗਾ। ਮਤਲਬ ਤੁਸੀਂ ਹੈਰਾਨ ਹੋਵੋਗੇ ਕਿ ਕਿਹੜੀਆਂ ਕਿਹੜੀਆਂ ਫੈਸਿਲਿਟੀ ਨੇ ਹੈਗੀਆਂ। 24 ਘੰਟੇ ਲੰਗਰ ਚੱਲਦਾ ਗਾ। ਦੇਖੋ ਜੀ, ਸੰਗਤ ਦੇ ਰਹਿਣ ਦੇ ਲਈ 24 ਘੰਟੇ ਦਰਵਾਜ਼ੇ ਖੁੱਲ੍ਹੇ ਨੇਗੇ, ਕਿਸੇ ਟਾਈਮ ਤੁਸੀਂ ਆ ਸਕਦੇ ਹੋ। ਇੱਥੇ ਨੇੜੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਪੈਂਦੀ ਆ। ਕਈ ਵਾਰ ਨਾ ਰਾਤ ਨੂੰ ਪੇਪਰ ਹੁੰਦਾ ਕੁੜੀਆਂ ਦਾ ਹਨੇਰੇ ਸਵੇਰੇ, ਹਨਾ, ਤਾਂ ਇੱਥੇ ਆ ਕੇ ਕੁੜੀਆਂ ਵੀ ਇੱਥੇ ਸਟੇਅ ਕਰਦੀਆਂ ਨੇ, ਮਤਲਬ ਬੇਫਿਕਰੀ ਨਾਲ ਇੱਥੇ ਸਟੇਅ ਕਰ ਸਕਦੇ ਨੇਗੇ। ਸੋ ਇੱਥੋਂ ਬਿਲਕੁਲ ਨੇੜੇ ਪੈਂਦਾ ਗਾ। ਜਿਹੜੇ ਜਿਹੜੇ ਵੀ ਇੱਥੇ ਪੇਪਰ ਦੇਣ ਆਉਂਦੇ ਨੇ ਉਹ ਤਾਂ ਆਉਣ ਹੀ ਆਉਣ, ਹਨਾ। ਬਾਕੀ ਜ਼ਰੂਰ ਮੇਰੇ ਖਿਆਲ 'ਚ ਇਹ ਹੈ ਕਿ ਮਤਲਬ ਜਿੰਨੇ ਵੀ ਸ਼੍ਰੀ ਗੁਰੂ ਰਵਿਦਾਸ ਜੀ ਦੇ ਭਗਤ ਨੇਗੇ, ਹਨਾ, ਉਹਨਾਂ ਨੂੰ ਮੰਨਣ ਵਾਲੇ ਨੇ, ਉਹਨਾਂ ਨੂੰ ਚਾਹੁਣ ਵਾਲੇ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਮੁਹੱਬਤ ਕਰਨ ਵਾਲੇ ਨੇ, ਉਹ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰਨ। ਉਹ ਇਸ ਜਿਹੜੀ ਗੰਗਾ ਗੀ ਉਹਦੇ ਵਿੱਚ ਨਹਾਉਣ ਕਰਨ, ਹਨਾ, ਤੇ ਇਸ਼ਨਾਨ ਕਰਨ। ਇਹੋ ਜਿਹੀ ਪਾਕ ਪਵਿੱਤਰ ਪਾਣੀ, ਜਿਹੜੇ ਵੈਸੇ ਤਾਂ ਸਾਰੇ ਪਾਣੀ ਜਿਹੜੇ ਹੁੰਦੇ ਨੇ ਪਵਿੱਤਰ ਹੁੰਦੇ ਨੇ, ਪਰ ਐਵੇਂ ਦੇ ਜਲ ਦੇ ਇਸ਼ਨਾਨ ਕਰਨ ਦਾ ਮੌਕਾ ਕਿਸੇ ਕਿਸੇ ਨੂੰ ਮਿਲਦਾ। ਸੋ ਪਲੀਜ਼ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਹਨਾ, ਆ ਕੇ ਦੇਖੋ ਕਿ ਇੱਥੇ ਕਿੰਨੇ ਕੁ ਰੰਗ ਬੰਨੇ ਹੋਏ ਨੇ ਸ਼੍ਰੀ ਗੁਰੂ ਰਵਿਦਾਸ ਜੀ ਨੇ, ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਸਰਪ੍ਰਾਈਜ਼ ਹੋ ਜਾਓਗੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਤੇ ਪਾਣੀ ਬਹੁਤ ਹੀ ਸਾਫ਼ ਸੁਥਰਾ ਗਾ ਹਨਾ। ਤੇ ਹੁਣ ਆਪਾਂ ਮਤਲਬ ਚੱਲਦੇ ਆਂਗੇ ਅੱਗੇ, ਤੁਹਾਨੂੰ ਸਾਰਾ ਦਿਖਾਉਣਾ ਹੈ ਘੁੰਮ ਕੇ ਉੱਪਰ ਤੱਕ ਦੀ। ਤੇ ਉੱਪਰ ਪਹਿਲਾਂ ਉਹਨੂੰ ਉੱਧਰ ਦਿਖਾ ਦਿਓ ਸਾਰਾ ਹਨਾ, ਉੱਪਰ ਵਾਲਾ ਟੈਂਪਲ ਤੋਂ ਉੱਪਰ ਜਿਵੇਂ ਮੰਦਿਰ ਬਣਿਆ ਹੋਇਆ, ਗੁਰੂ ਘਰ ਬਣਿਆ ਹੋਇਆ ਹੈਗਾ, ਉਹ ਸਾਰਾ ਤੁਸੀਂ ਉੱਪਰ ਤੋਂ ਦਿਖਾ ਦਿਓ। ਤੇ ਇਹ ਸਾਰਾ ਮਤਲਬ ਕਿ ਬੀਬੀਆਂ ਦੇ ਲਈ ਅਲੱਗ ਤੋਂ ਬਣਿਆ ਹੋਇਆ, ਤੁਸੀਂ ਉਹ ਦੇਖ ਰਹੇ ਹੋ ਸਾਈਡ ਤੇ। ਤੇ ਇੱਧਰ ਭਾਈ ਸਾਹਿਬ ਜਿੰਨੇ ਵੀ ਨੇ ਉਹ ਸਾਰੇ ਇੱਥੇ ਇਸ਼ਨਾਨ ਕਰ ਸਕਦੇ ਨੇਗੇ। ਤੇ ਇੱਥੇ ਕਹਿੰਦੇ ਇੱਕ ਹੋਰ ਵੀ ਚੀਜ਼ ਹੈ ਕਿ ਇੱਥੇ ਉਹ ਚੀਜ਼ ਹੋਈ ਸੀ ਕਿ ਉਹਨਾਂ ਦੇ ਵੱਲੋਂ ਬਚਨ ਹੋਏ ਸੀ ਕਿ ਕੋਈ ਵੀ ਦੁੱਖ ਦਰਦ ਹੈਗਾ, ਤਕਲੀਫ ਆ, ਬਿਮਾਰੀ ਆ ਗਈ ਹਨਾ, ਕਸ਼ਟ ਨੇਗੇ, ਉਹ ਸਾਰੇ ਇਸ ਸਰੋਵਰ ਦੇ ਵਿੱਚ ਕੱਟੇ ਜਾਣਗੇ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ ਗਈ ਹਨਾ, ਜਿਹੜੀ ਲਾ ਇਲਾਜ ਬਿਮਾਰੀ ਕਹਿ ਸਕਦੇ ਆਪਾਂ, ਜਿਹਦਾ ਕੋਈ ਇਲਾਜ ਨਹੀਂ, ਤੋੜ ਨਹੀਂ ਹੈਗਾ, PGI ਤੋਂ ਡਾਕਟਰਾਂ ਨੇ ਜਵਾਬ ਦੇ ਚੁੱਕੇ ਨੇਗੇ ਹਨਾ, ਉਹਦਾ ਵੀ ਤੋੜ ਤੁਹਾਨੂੰ ਇਸ ਸਰੋਵਰ ਦੇ ਉੱਪਰ ਮਿਲੂਗਾ, ਕਿਉਂਕਿ ਇਹ ਇੰਨਾ ਪਵਿੱਤਰ ਸਰੋਵਰ ਹੈਗਾ ਕਿ ਤੁਹਾਡੇ ਹਰ ਇੱਕ ਤਰ੍ਹਾਂ ਦੇ ਕਸ਼ਟ, ਜਿਹੜੀ ਬਿਮਾਰੀ ਆ ਗਈ, ਖਾਰਿਸ਼ ਖੁਜਲੀ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈਗੀ, ਤੇ ਉਹਦੇ ਤੋਂ ਤੁਸੀਂ ਨਿਜਾਤ ਪਾ ਸਕਦੇ ਹੋਗੇ ਅਗਰ ਤੁਸੀਂ ਇੱਥੇ ਆ ਕੇ ਇਸ਼ਨਾਨ ਕਰਦੇ ਹੋਗੇ ਤਾਂ। ਬਾਕੀ ਨਾ ਇੱਕ ਚੀਜ਼ ਮੰਨਣ ਦੀ ਵੀ ਹੁੰਦੀ ਹੈਗੀ ਹਨਾ, ਸ਼ਰਧਾ ਜ਼ਰੂਰ ਮਨ ਦੇ ਵਿੱਚ, ਕਿਤੇ ਵੀ ਜਾਂਦੇ ਹੋਗੇ 101% ਮਤਲਬ ਵਿਸ਼ਵਾਸ ਲੈ ਕੇ ਜਾਇਆ ਕਰੋ। ਜੇ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਹੈਗਾ ਤਾਂ ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ ਗਾ। ਕੋਈ ਦੁਨੀਆ 'ਤੇ ਇਹੋ ਜਿਹੀ ਚੀਜ਼ ਬਣੀ ਨਹੀਂ ਹੈਗੀ ਕਿ ਜਿਹੜੀ ਪੋਸੀਬਲ ਨਾ ਹੋ ਸਕੇ। ਸੋ ਵਿਸ਼ਵਾਸ ਜ਼ਰੂਰ ਧਾਰ ਕੇ ਆਇਆ ਕਰੋ। ਅਗਰ ਤੁਸੀਂ ਵਿਸ਼ਵਾਸ ਧਾਰ ਕੇ ਆਉਂਦੇ ਹੋ, ਇੱਥੇ ਸਰੋਵਰ ਦੇ ਉੱਪਰ ਇਸ਼ਨਾਨ ਕਰਦੇ ਹੋ, ਤਾਂ ਤੁਹਾਡੇ 101% ਗਾਰੰਟੀ ਮੈਂ ਲੈਂਦੀ ਹਾਂ ਕਿ ਤੁਹਾਡੇ ਦੁੱਖ ਨੇ ਜਿਹੜੇ ਦੂਰ ਹੋਣਗੇ। ਸੋ ਆਪਾਂ ਘੁੰਮ ਕੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਤੁਹਾਨੂੰ ਉੱਪਰ ਤੋਂ ਪਹਿਲਾਂ ਦਰਸ਼ਨ ਕਰਵਾ ਦਈਏ। ਇੱਧਰ ਪੌੜੀਆਂ ਚੜ੍ਹਦੇ ਨੇ, ਉੱਧਰ ਤੋਂ ਵੀ ਚੜ੍ਹਦੀਆਂ ਨੇ। ਆਪਾਂ ਉੱਪਰ ਤੋਂ ਇੱਕ ਵਾਰੀ ਦਰਸ਼ਨ ਕਰ ਲਈਏ। ਇੱਧਰ ਤੋਂ ਜਿਹੜਾ ਮਤਲਬ ਨਵੀਂ ਬਿਲਡਿੰਗ ਬਣ ਰਹੀ ਹੈਗੀ ਸਾਹਮਣੇ, ਉਹਦੇ ਵੀ ਦਰਸ਼ਨ ਹੋ ਰਹੇ ਨੇਗੇ, ਤੇ ਉਹ ਤੁਸੀਂ ਸਾਹਮਣੇ ਦੇਖੋ। ਇੱਥੇ ਤੋਂ ਜਿਹੜਾ ਉਹ 7 ਮੰਜ਼ਿਲਾ ਗੁਰਦੁਆਰਾ ਮੰਦਿਰ ਬਣਿਆ ਹੋਇਆ ਹੈਗਾ ਹਨਾ, ਉਹ ਵੀ ਬਣਿਆ ਹੋਇਆ ਹੈਗਾ ਸਾਹਮਣੇ, ਜਿੱਥੋਂ ਆਪਾਂ ਹੁਣੇ ਜਾ ਕੇ ਆਏਂਗੇ, ਤੇ ਉਹ ਵੀ ਇੱਥੋਂ ਦਿਸਦਾ ਗਾ ਸਾਹਮਣੇ। ਤੇ ਇੱਧਰ ਸਾਹਮਣੇ ਵੀ ਬਿਲਡਿੰਗ ਬਣ ਰਹੀ ਹੈਗੀ, ਉਹ ਸੰਗਤਾਂ ਦੇ ਲੰਗਰ ਪਾਣੀ ਛਕਣ ਦੇ ਲਈ ਬਣਾਈ ਗਈ। ਤੇ ਇੱਥੇ ਸੰਤ ਬਾਬਾ ਹੰਸਰਾਜ ਜੀ ਤੁਸੀਂ ਦੇਖ ਰਹੇ ਹੋ ਸਾਹਮਣੇ। ਇਹ ਸਾਰੇ ਜਿੰਨੇ ਵੀ ਗੁਰੂ ਘਰ ਮੰਦਿਰ ਇੱਥੇ ਬਣੇ ਹੋਏ ਨੇ ਇਹਨਾਂ ਦੇ ਨਾਮ ਤੇ, ਉਹਨਾਂ ਦੇ ਤੁਹਾਨੂੰ ਇਹੀ ਪੇਂਟਿੰਗ ਦਿਖੂਗੀ, ਕਿਉਂਕਿ ਇਹਨਾਂ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ ਹੈਗੀ, ਇਹ ਸਿਰਫ 8 ਸਾਲ ਦੀ ਆਯੂ ਸੀਗੀ। ਤੁਹਾਨੂੰ ਪਹਿਲਾਂ ਵੀ ਬਾਬਾ ਜੀ ਨੇ ਦੱਸਿਆ ਹੈਗਾ ਸਾਰਾ, ਤੇ ਉਹ ਵੀ ਸਥਾਨ ਪੂਰਵਕ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ।
ਰਖਵਾਲੀ ਆਪ ਕਰੇ ਰਖਵਾਲੀ, ਬਾਬਾ ਆਪ ਕਰੇ ਰਖਵਾਲੀ, ਬਾਬਾ ਆਪ ਕਰੇ ਰਖਵਾਲੀ। ਮਿਹਨਤ ਕਸ਼ ਲੋਕਾਂ ਦੀ ਬਾਬਾ ਆਪ ਕਰੇ ਰਖਵਾਲੀ। ਬਾਬਾ ਜੀ, ਤੁਸੀਂ ਕਿੱਥੇ ਚੱਲੇ ਹੋ?
ਤੇ ਮੈਂ ਪਹਿਲਾਂ ਦਿਖਾ ਦਾਂ ਸਾਰੀ ਕਾਰੀਗਰੀ, ਦੇਖੋ ਤੁਸੀਂ ਦੇਖਣ ਵਾਲੀ ਹੈਗੀ ਹੈ ਨਾ, ਜਿਵੇਂ ਨਕੋਦਰ ਸਾਈਡ ਹੁੰਦਾ ਨਾ, ਸਾਰੀ ਕੰਧਾਂ ਦੇ ਉੱਪਰ, ਇਹ ਨਹੀਂ ਕਿ ਇੱਧਰ ਚਾਰ ਚੁਫੇਰੇ ਤੁਸੀਂ ਘੁੰਮੋਗੇ ਇੱਦਾਂ ਦੀ ਹੀ ਕਲਾਕਾਰੀ ਮਿਲੂਗੀ ਦੇਖਣ ਨੂੰ ਤੁਹਾਨੂੰ। ਤੇ ਉਸ ਤੋਂ ਇਲਾਵਾ ਜਿਹੜਾ ਇਹ ਮੰਦਿਰ ਹੈਗਾ, ਇਹ ਤਿੰਨ ਮੰਜ਼ਿਲਾ ਮੰਦਿਰ ਬਣਾਇਆ ਗਿਆ, ਉਹ ਵਾਲਾ ਵੀ, ਸਰੋਵਰ ਵਾਲਾ ਵੀ। ਉੱਧਰ ਤੁਹਾਨੂੰ ਪਤਾ ਹੀ ਹੈ ਕਿ ਸੱਤ ਮੰਜ਼ਿਲਾ ਮੰਦਿਰ ਬਣਾਇਆ ਹੋਇਆ ਹੈਗਾ, ਪਹਿਲਾਂ ਮੈਂ ਦਿਖਾ ਚੁੱਕੀ ਹੈਗੀ। ਤੇ ਇੱਧਰ ਇਹ ਜਿਹੜਾ ਇਹ ਵਾਲਾ ਗੁਰਦੁਆਰਾ ਦਾ ਮਤਲਬ ਮੰਦਿਰ ਬਣਾਇਆ ਗਿਆ, ਇਹ ਤਿੰਨ ਮੰਜ਼ਿਲਾ ਬਣਾਇਆ ਗਿਆ ਹੈਗਾ। ਤੇ ਮੂਰਤੀ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਸਥਾਪਿਤ ਕੀਤੀ ਗਈ ਆ, ਮਹਾਰਾਜ ਦਾ ਸਰੂਪ ਕਿੰਨਾ ਵਧੀਆ ਤਿਆਰ ਕੀਤਾ ਗਿਆ ਹੈਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ।
ਤੇ ਹਾਂਜੀ, ਇਹ ਆ ਗਏ ਆਪਾਂ ਜਦੋਂ ਬਾਹਰ ਨਿਕਲਦੇ ਹਾਂ ਇਸ ਸਰੋਵਰ ਤੋਂ, ਤੇ ਫਿਰ ਇੱਥੋਂ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਇਹ ਆ ਗਿਆ ਬਾਬਾ ਹੰਸਰਾਜ ਜੀ ਦਾ ਸਥਾਨ, ਜਿੱਥੇ ਉਹ ਆਪਣੇ ਭਰਾਵਾਂ ਦੇ ਨਾਲ ਲੁਕਣ ਮਚਾਈ ਖੇਡਿਆ ਕਰਦੇ ਹੁੰਦੇ ਸੀ ਤੇ ਦਸੀ ਦਸੀ ਦੀ ਸ਼ਰਤ ਵੀ ਲਾਇਆ ਕਰਦੇ ਹੁੰਦੇ ਸੀਗੇ, ਹੈ ਨਾ ਜੀ। ਤੇ ਇਹ ਮਤਲਬ ਮੈਂ ਪਹਿਲਾਂ ਵੀਡੀਓ ਬਣਾਈ ਹੈ ਤੇ ਇੱਕ ਇਸ ਤੋਂ ਬਾਅਦ 'ਚ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ, ਛੋਟੀ ਜਿਹੀ ਕਲਿੱਪ। ਉਹ ਬਾਬਾ ਜੀ ਦੇ ਕਹਿਣ 'ਤੇ ਮੈਂ ਦੁਬਾਰਾ ਬਣਾਈ ਸੀ, ਕਿਉਂਕਿ ਇੱਥੇ ਗੇਟ ਨੂੰ ਨਾ ਲੋਕ ਲੱਗਿਆ ਹੋਇਆ ਸੀਗਾ ਤੇ ਉਦੋਂ ਇਹਨਾਂ ਦਾ ਕੋਈ ਇੱਥੇ ਸੇਵਕ ਹੈ ਨਹੀਂ ਸੀ, ਤੇ ਇਸ ਕਰਕੇ ਇਹ ਲੋਕ ਦੇ ਵਿੱਚ ਹੀ ਬਣਾਈ ਗਈ ਤੇ ਉਹ ਬਿਨਾਂ ਲੋਕ ਤੋਂ ਬਣਾਈ ਗਈ ਸੀ। ਸੋ ਉਹ ਵੀ ਮੈਂ ਵਿੱਚ ਹੀ ਕਲਿੱਪ ਪਾ ਦਿੱਤੀ ਹੈਗੀ, ਠੀਕ ਹੈ ਜੀ। ਤੇ ਇਹ ਇਹਨਾਂ ਦੇ ਨਾਮ 'ਤੇ ਜਿਹੜਾ ਲੁਕਣ ਮਚਾਈ ਹੈ ਜਿਹੜਾ ਸਥਾਨ ਉਹ ਬਣਾਇਆ ਗਿਆ ਹੈਗਾ, ਤੁਸੀਂ ਦੇਖ ਰਹੇ ਹੋਵੋਗੇ। ਤੇ ਇੱਥੇ ਉਹ ਲੁਕਣ ਮਿਚੀ ਖੇਡਿਆ ਕਰਦੇ ਹੁੰਦੇ ਸੀਗੇ ਤੇ ਇੱਥੇ ਇਹਨਾਂ ਦੇ ਮਾਤਾ ਪਿਤਾ ਦਾ ਉਹ ਦੇਖੋ ਇਹ ਤਸਵੀਰਾਂ ਨੇ ਕੁਛ ਜਿਹੜੀਆਂ ਮਤਲਬ ਬਣਾਈਆਂ ਗਈਆਂ ਨੇਗੀਆਂ ਇੱਕ ਆਪਣੇ ਕਾਲਪਨਿਕ ਤਰੀਕੇ ਦੇ ਨਾਲ, ਤੇ ਇਹਨਾਂ ਨੂੰ ਕਾਰੀਗਰੀ ਦੇ ਨਾਲ ਨਿਖਾਰ ਕੇ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਹੈਗਾ। ਤੇ ਇਸ ਤੋਂ ਬਾਅਦ ਉਹਨਾਂ ਦੇ ਨਾਮ 'ਤੇ ਜਿਹੜੀ ਇਹ ਗੱਡੀ ਆ ਉਹ ਲਈ ਗਈ ਹੈਗੀ, ਉਹ ਇੱਥੇ ਖੜ੍ਹਾਈ ਗਈ ਹੈ, ਜਿਹਦੇ ਵਿੱਚ ਘੁੰਮਣ ਦਾ ਰੱਖਿਆ ਗਿਆ ਸੀ ਉਹਨਾਂ ਦਾ, ਠੀਕ ਹੈ ਜੀ। ਤੇ ਗੱਡੀ ਵੀ ਉਹਨਾਂ ਦੇ ਨਾਮ 'ਤੇ ਖੜ੍ਹੀ ਆ ਤੇ ਇੱਕ ਅਸਥਾਨ ਉੱਧਰ ਬਣਾਇਆ ਗਿਆ ਹੈਗਾ ਤੇ ਉਹਨਾਂ ਦਾ ਪਲੰਘ ਲਗਾਇਆ ਗਿਆ ਹੈਗਾ ਅੱਜ ਵੀ ਉਹਨਾਂ ਦੇ ਨਾਮ 'ਤੇ। ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੇ ਨਾਮ ਦੇ ਉੱਪਰ ਕਿੰਨੇ ਸਥਾਨ ਬਣੇ ਹੋਏ ਨੇਗੇ, ਹੈ ਨਾ ਇੱਥੇ। ਪਰ ਸਭ ਤੋਂ ਮੇਨ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਦਾ ਮੰਦਿਰ ਬਣਿਆ ਹੋਇਆ, ਜਿਹੜਾ ਸਰੋਵਰ ਬਣਿਆ ਹੋਇਆ ਹੈਗਾ, ਸਭ ਤੋਂ ਇੰਪੋਰਟੈਂਟ ਚੀਜ਼ ਉਹ ਹੈਗੀ। ਪਰ ਜਿਹੜੀ ਇੱਕ ਹਸਤੀ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਦਰਸ਼ਨ ਦੀਦਾਰ ਕਰ ਚੁੱਕੀ ਹੈਗੀ, ਬਹੁਤ ਛੋਟੀ ਏਜ ਦੇ ਵਿੱਚ, 7 ਸਾਲ ਦੀ ਏਜ ਕੋਈ ਜ਼ਿਆਦਾ ਨਹੀਂ ਹੁੰਦੀ ਹੈਗੀ। ਤੇ ਜਿਵੇਂ ਕਹਿੰਦੇ ਨੇ ਨਾ ਕਿ ਜਿਹੜੀ ਸਭ ਤੋਂ ਛੋਟੀ ਤੇ ਪਤਲੀ ਲੱਕੜੀ ਹੁੰਦੀ ਹੈ ਉਹਨੂੰ ਅੱਗ ਜਲਦੀ ਫੜਦੀ ਹੈਗੀ, ਉਹ ਕੰਮ ਮਤਲਬ ਬਾਬਾ ਹੰਸਰਾਜ ਜੀ ਨਾਲ ਹੋਇਆ ਹੋਇਆ ਤੇ ਇਹਨਾਂ ਦੇ ਮਾਤਾ ਪਿਤਾ ਸੀਗੇ ਜੀ, ਠੀਕ ਹੈ ਜੀ। ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ ਤੇ ਇੱਕ ਚੇਅਰ ਲਗਾਈ ਗਈ ਹੈ ਇੱਥੇ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਫਿਰ ਦੂਸਰੇ ਸਥਾਨ ਦੀ ਵੱਲ ਨੂੰ ਰੁੱਖ ਕਰਾਂਗੇ, ਪਰ ਇੱਧਰ ਪਹਿਲਾਂ ਨਿਸ਼ਾਨ ਸਾਹਿਬ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇੱਥੇ ਨਤਮਸਤਕ ਹੋ ਕੇ ਫਿਰ ਆਪਾਂ ਅੱਗੇ ਚੱਲਾਂਗੇ। ਫਿਲਹਾਲ ਹੀ ਹਜੇ ਨਾ ਮਤਲਬ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ ਕਿ ਸਾਈਡ 'ਤੇ ਕੰਮ ਚੱਲੀ ਜਾਂਦਾ ਹੈਗਾ ਹਜੇ। ਉੱਧਰ ਵੀ ਲੰਗਰ ਹਾਲ ਬਣ ਰਿਹਾ ਹੈਗਾ। ਮਤਲਬ ਹਜੇ ਵੀ ਬਾਬਾ ਜੀ ਦੀ ਇੰਨੀ ਕੁ ਕਿਰਪਾ ਗੀ ਕਿ ਅੱਜ ਵੀ ਉੱਥੇ ਜਾ ਕੇ ਕੋਈ ਸੁੱਖਣਾ ਸੁੱਖਦਾ ਗਾ ਤਾਂ ਉਹ ਪੂਰੀ ਹੁੰਦੀ ਹੈਗੀ, ਕਿਉਂਕਿ ਅੱਜ ਵੀ ਉਹਨਾਂ ਦੇ ਸਥਾਨ ਦੀ ਬਣਾਵਟ ਬਣ ਰਹੀ ਹੈਗੀ, ਝੂਲੇ ਸਜ ਰਹੇ ਨੇਗੇ।
ਜ਼ਮੀਨ ਖਰੀਦੀ ਜਾ ਚੁੱਕੀ ਹੈਗੀ ਉਹਨਾਂ ਦੇ ਨਾਮ ਦੇ ਉੱਪਰ ਹੋਰ, ਤਾਂ ਕਿ ਜਿਹੜਾ ਇਹ ਸਥਾਨ ਹੈ ਇਹਨੂੰ ਹੋਰ ਵਧੀਆ ਰੂਪ ਦਿੱਤਾ ਜਾ ਸਕੇ। ਅਤੇ ਇਹ ਉਹਨਾਂ ਦੇ ਮਾਤਾ ਪਿਤਾ, ਮਤਲਬ ਹੰਸਰਾਜ ਮਹਾਰਾਜ ਜੀ ਸੀਗੇ ਜਿਹੜੇ ਬਾਬਾ ਜੀ, ਉਹਨਾਂ ਦੇ ਮਾਤਾ ਪਿਤਾ, ਪਿਤਾ ਪ੍ਰੀਤਮ ਦਾਸ ਅਤੇ ਮਾਤਾ ਦਲੀਪ ਕੌਰ ਜੀ ਦੇ ਨਾਮ ਦੇ ਉੱਪਰ ਜਿਹੜਾ ਇਹ ਸਥਾਨ ਹੈਗਾ ਉਹ ਬਣਾਇਆ ਗਿਆ, ਠੀਕ ਹੈ ਜੀ। ਅਤੇ ਇਸ ਤੋਂ ਅੱਗੇ ਜਦੋਂ ਆਪਾਂ ਨਿਕਲਦੇ ਆਂਗੇ ਅਤੇ ਸਾਈਡ 'ਤੇ ਤੁਹਾਨੂੰ ਝੂਲੇ ਦਿਖਾਈ ਦੇਣਗੇ, ਇਹ ਛੋਟੇ ਛੋਟੇ ਬੱਚੇ ਆਉਂਦੇ ਹੋਣਗੇ ਸ਼ਾਇਦ ਪਾਰਕ ਦੇ ਵਿੱਚ। ਅਤੇ ਕਾਰਾਗਰੀ ਤੁਸੀਂ ਦੇਖ ਰਹੇ ਹੋ, ਮੋਰ, ਤੋਤੇ, ਅਤੇ ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਦੇ ਨੇਗੇ, ਜਿਹੜੇ ਕਿ ਖਿੱਚ ਦਾ ਕਾਰਨ ਬਣਦੇ ਨੇਗੇ। ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਇੱਥੇ ਬੱਸਾਂ ਭਰ ਭਰ ਕੇ, ਟਰਾਲੀਆਂ ਭਰ ਭਰ ਕੇ ਆਉਂਦੀਆਂ ਨੇ ਦਰਸ਼ਨ ਕਰਨ ਦੇ ਲਈ। ਸੋ ਇਸ ਲਈ ਮੈਂ ਕਹਿ ਰਿਹਾ ਕਿ ਕੋਈ ਨੋਰਮਲ, ਕੋਈ ਆਮ ਸਥਾਨ ਨਹੀਂ ਹੈ, ਇੱਕ ਬਹੁਤ ਹੀ ਮਤਲਬ ਪੂਜਣਯੋਗ, ਇੱਕ ਦੇਖਣਯੋਗ ਸਥਾਨ ਬਣਿਆ ਹੋਇਆ ਹੈਗਾ। ਤੁਸੀਂ ਦੇਖ ਰਹੇ ਹੋ ਕਿ ਬੀਬੀਆਂ ਭਾਈ ਸਾਰੇ ਇਹ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਏ ਹੋਏ ਨੇ। ਅਤੇ ਇਹ ਸੰਗਤਾਂ ਸੀਗੀਆਂ ਜਿਹੜੀਆਂ ਪਟਿਆਲਾ ਸਥਾਨ ਤੋਂ ਆਈਆਂ ਸੀਗੀਆਂ ਅਤੇ ਬਹੁਤ ਹੀ ਸ਼ਰਧਾ ਦੇ ਨਾਲ, ਬਹੁਤ ਹੀ ਸ਼ਾਂਤੀ ਪੂਰਵਕ ਇਹਨਾਂ ਨੇ ਜਿਹੜੇ ਦਰਸ਼ਨ ਕੀਤੇ ਅਤੇ ਮਤਲਬ ਕੁਛ ਸੰਗਤ ਦੇ ਨਾਲ ਵਾਰਤਾਲਾਪ ਵੀ ਕੀਤੀ ਗਈ ਅਤੇ ਮਤਲਬ ਬਹੁਤ ਹੀ ਵਧੀਆ ਲੱਗਿਆ ਗੱਲਬਾਤ ਕਰਕੇ ਵੀ। ਸੋ ਮੈਂ ਇਹ ਦੁਬਾਰਾ ਤੁਹਾਨੂੰ ਮੈਂ ਕਿਹਾ ਸੀ ਕਿ ਇੱਕ ਕਲਿੱਪ ਐਡ ਕਰੂੰਗੀ ਮੈਂ। ਇਹ ਬਾਬਾ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਕਿਹਾ ਕਿ ਲਾਈਟਾਂ ਜਗਾਈਆਂ ਜਾ ਚੁੱਕੀਆਂ ਨੇਗੀਆਂ, ਕਿ ਹੁਣ ਤੁਸੀਂ ਵੀਡੀਓ ਬਣਾਓ, ਅਤੇ ਇਸ ਕਰਕੇ ਆਪਾਂ ਇਹ ਕੁਛ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਤੁਸੀਂ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਠੀਕ ਹੈ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਦਾ ਬਟਨ ਨੂੰ ਦਬਾਉਣਾ ਨਾ ਭੁੱਲਣਾ, ਠੀਕ ਹੈ ਜੀ। ਜਿਹੜੇ ਚੈਨਲ ਦੇ ਉੱਪਰ ਨਵੇਂ ਬਣੇ ਹੋਏ ਨੇ, ਮਤਲਬ ਨਵੇਂ ਆਏ ਨੇ ਕਿ ਦੇਖ ਰਹੇ ਨੇ, ਪਹਿਲੀ ਵਾਰੀ ਦੇਖ ਰਹੇ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਪਰ ਇੱਕ ਕਮੈਂਟ ਜ਼ਰੂਰ ਛੱਡ ਦਿਓ, ਠੀਕ ਹੈ ਜੀ। ਮੇਰੇ ਵੀਰ ਭਾਈਆਂ ਨੂੰ ਸਾਰਿਆਂ ਨੂੰ ਬੇਨਤੀ ਹੈਗੀ ਕਿ ਇੱਕ ਕਮੈਂਟ ਜ਼ਰੂਰ ਛੱਡਿਓ ਤਾਂ ਕਿ ਇਹ ਜਿਹੜੀ ਵੀਡੀਓ ਹੈਗੀ ਵੱਧ ਤੋਂ ਵੱਧ ਅੱਗੇ ਆ ਕੇ ਸ਼ੇਅਰ ਹੋ ਸਕੇ ਅਤੇ ਜਿੰਨੇ ਵੀ ਆਪਣੇ ਫਰੈਂਡ ਸਰਕਲ ਦੇ ਵਿੱਚ ਆਪਣੇ ਭਾਈ ਨੇਗੇ, ਵੀਰ ਨੇਗੇ, ਉਹਨਾਂ ਨੂੰ ਸਾਰਿਆਂ ਨੂੰ ਹੈ ਨਾ WhatsApp ਦੇ ਉੱਪਰ ਸ਼ੇਅਰ ਕਰ ਦਿਓ, ਸਟੇਟਸ ਪਾ ਦਿਓ, ਕਿਉਂਕਿ ਤੁਹਾਡੇ ਸਪੋਰਟ ਦੀ ਅਤੇ ਮਤਲਬ ਤੁਹਾਡੇ ਸਹਿਯੋਗ ਦੀ ਇਸ ਚੈਨਲ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਨਵਾਂ ਚੈਨਲ ਹੈਗਾ ਹਜੇ, ਅਤੇ ਇਸ ਕਰਕੇ ਜਿੰਨਾ ਤੁਸੀਂ ਸਪੋਰਟ ਕਰੋਗੇ, ਜਿੰਨੀ ਤੁਸੀਂ ਹੈਲਪ ਕਰੋਗੇ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਸੋ ਪਲੀਜ਼ ਚੈਨਲ ਦੇ ਉੱਪਰ ਬਣੇ ਰਹਿਣਾ, ਕੀਪ ਵਾਚਿੰਗ Fateh ਬਲੌਗ, ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਘਰ ਘਰ ਦੇ ਵਿੱਚ ਚਾਨਣ ਕਰ ਗਈ,
ਘਰ ਘਰ ਦੇ ਵਿੱਚ ਚਾਨਣ ਕਰ ਗਈ, ਘਰ ਘਰ ਦੇ ਵਿੱਚ ਚਾਨਣ ਕਰ ਗਈ, ਘਰ ਘਰ ਦੇ ਵਿੱਚ ਚਾਨਣ ਕਰ ਗਈ।
ਕਲਮ ਤੇਰੇ ਦਿਲੋਂ,
ਤੇਰੇ ਨਾਲ ਮੋਹ ਬੀਬਾ ਮਿਸ਼ਨ ਤੇਰੇ ਨਾਲ ਮੋਹ, ਮਿਸ਼ਨ ਤੇਰੇ ਨਾਲ ਮੋਹ ਬੀਬਾ, ਮਿਸ਼ਨ ਤੇਰੇ ਨਾਲ ਮੋਹ,
ਮਿਸ਼ਨ ਤੇਰੇ ਨਾਲ ਮੋਹ ਵੇ ਭੀਮਾ,
ਮਿਸ਼ਨ ਤੇਰੇ ਨਾਲ ਮੋਹ, ਤੇਰੇ ਨਾਲ ਮੋਹ ਬੀਬਾ, ਮਿਸ਼ਨ ਤੇਰੇ ਨਾਲ
ਆ ਜਾ ਆ ਜਾ। ਮਿਸ਼ਨ ਤੇਰੇ ਦਾ ਮੋਹ ਵੇ ਭੀਮਾ, ਮਿਸ਼ਨ ਤੇਰੇ ਦਾ ਮੋਹ।